ਬਾਬਾ ਮਹਿਤਾ ਜੀ ਅਤੇ ਦਾਦੀ ਬੋੜੀ ਜੀ ਦੀ ਮਿੱਠੀ ਯਾਦ ਨੂੰ ਮਨਾਉਂਦਿਆਂ ਹੋਇਆਂ ਸਮੂਹ ਪਰਿਵਾਰਾਂ ਵੱਲੋਂ ਮਹਾਂਪੁਰਖਾਂ ਦੇ ਪਾਵਨ ਸਥਾਨਾਂ ਤੇ ਇਲਾਹੀ ਬਾਣੀ, ਅੰਮ੍ਰਿਤਮਈ ਬਾਣੀ।
ਦਾਸੀਕੇ ਗੋਤ ਜਠੇਰਿਆਂ ਦਾ ਸਾਲਾਨਾ ਮੇਲਾ ਦਿਨ ਐਤਵਾਰ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇੱਕੀ ਸਤੰਬਰ ਨੂੰ ਬਾਜੀਗਰ ਬਰਾਦਰੀ ਵੱਲੋਂ ਦਾਦੀ ਬੋੜੀ ਜੀ ਅਤੇ ਬਾਬਾ ਮਹਿਤਾ ਜੀ ਦੀ ਮਿੱਠੀ ਯਾਦ ਨੂੰ ਸਮਰਪਿਤ ਸਮੂਹ ਦਾਸੀਕੇ ਗੋਤ ਜਠੇਰਿਆਂ ਦਾ ਸਾਲਾਨਾ ਮੇਲਾ ਗੁਰਦੁਆਰਾ ਧੰਨ ਧੰਨ ਬਾਬਾ ਸੁਖਚੈਨ ਦਾਸ ਜੀ, ਪਿੰਡ ਬਾਜਵਾ ਕਲਾਂ ਵਿਖੇ ਇੱਕੀ ਸਤੰਬਰ ਦਿਨ ਐਤਵਾਰ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਬਾਜੀਗਰ ਸਭਾ ਸ਼ਾਹਕੋਟ ਦੇ ਸਾਬਕਾ ਪ੍ਰਧਾਨ ਸਾਬੀ ਦਾਸੀਕੇ, ਜਥੇਦਾਰ ਕੁਲਵੀਰ ਸਿੰਘ ਨਵਾਜੀਪੁਰ ਨੇ ਦੱਸਿਆ ਕਿ ਸਮੂਹ ਦਾਸੀਕੇ ਗੋਤ ਜਠੇਰਿਆਂ ਦੇ ਸਾਲਾਨਾ ਮੇਲੇ ਮੌਕੇ ਸਵੇਰ ਸਮੇਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਤੋਂ ਉਪਰੰਤ ਰਾਗੀ ਢਾਡੀ ਜਥੇ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ ਗਿਆ। ਇਸ ਮੌਕੇ ਸੰਗਤਾਂ ਨੂੰ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਸਮੂਹ ਦਾਸੀਕੇ ਜਠੇਰਿਆਂ ਦੀ ਨਵੀਂ ਕਮੇਟੀ ਬਣਾਈ ਗਈ, ਜਿਸ ਵਿੱਚ ਪ੍ਰਧਾਨ ਸਾਬੀ ਦਾਸੀਕੇ ਨੂੰ ਚੁਣਿਆ ਗਿਆ ਅਤੇ ਵਾਈਸ ਪ੍ਰਧਾਨ ਮਨਜੀਤ ਸਿੰਘ ਨਵਾਜੀਪੁਰ ਅਤੇ ਖਜ਼ਾਨਚੀ ਕੁਲਬੀਰ ਸਿੰਘ ਨਵਾਜੀਪੁਰ, ਚੇਅਰਮੈਨ ਜਸਵੰਤ ਸਿੰਘ ਨਵਾਜੀਪੁਰ, ਬਲਵੰਤ ਸਿੰਘ ਭੋਜਪੁਰ, ਸ਼ਵਲੀ ਕਮਾਲਕੇ, ਗਿਆਨ ਸਿੰਘ ਨਕੋਦਰ, ਰਣਜੀਤ ਸਿੰਘ ਸੈਕਟਰੀ, ਅਮਰਜੀਤ ਸਿੰਘ ਸ਼ਾਹਕੋਟ, ਦਵਿੰਦਰ ਦਿਆਲਪੁਰੀ, ਕਰਨਜੀਤ ਸਿੰਘ, ਸਰਬਜੀਤ ਸਿੰਘ ਨਵਾਜੀਪੁਰ, ਜਸਵੀਰ ਸਿੰਘ ਸ਼ਾਹਕੋਟ, ਸਵਰਨ ਸਿੰਘ ਚੱਕ ਬਾਹਮਣੀਆਂ, ਪੱਪੂ ਕਮਾਲਕੇ, ਜਤਿੰਦਰ ਸਿੰਘ, ਬਲਵਿੰਦਰ ਸਿੰਘ ਤਰਨਤਾਰਨ, ਸੁਖਦੇਵ ਸਿੰਘ ਤਰਨਤਾਰਨ, ਕਾਲਾ ਤਰਨਤਾਰਨ, ਲਖਵਿੰਦਰ ਲਾਡੀ ਤਰਨਤਾਰਨ, ਮੁਖਤਿਆਰ ਸਿੰਘ ਤਰਨਤਾਰਨ, ਕੁਲਦੀਪ ਸਿੰਘ, ਲਖਵੀਰ ਸਿੰਘ U S A, Bikkar Singh, Kashmir Singh, Resham Singh, Angrez Singh. Report Davinder Singh ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਅਰਦਾਸ ਬੇਨਤੀ ਕੀਤੀ ਜਾਂਦੀ, ਧੰਨ ਧੰਨ ਬਾਬਾ ਸੁਖਚੈਨ ਦਾਸ ਜੀ ਦੇ ਅਸਥਾਨ ਤੇ ਧੰਨ ਧੰਨ ਦਾਦੀ ਬੋੜੀ ਤੇ ਬਾਬਾ ਮਹਿਤਾ ਜੀ ਦਾ ਸਾਲਾਨਾ ਮੇਲਾ ਅੱਜ ਵੀ ਬੜੀ ਧੂਮ ਧਾਮ ਨਾਲ ਮਨਾਇਆ ਗਿਆ, ਜਿਸ ਤੋਂ ਉਪਰੰਤ ਗੁਰੂ ਸਾਹਿਬ ਦੇ ਗੁਰਬਾਣੀ ਦੇ ਪਾਠ ਹੋਏ ਤੇ ਚਾਹ ਪਕੌੜਿਆਂ ਦਾ ਲੰਗਰ ਵਰਤਿਆ। ਉਹ ਤੋਂ ਗੁਰੂ ਦਾ ਅਟੁੱਟ ਲੰਗਰ ਵਰਤਾਇਆ ਗਿਆ ਤੇ ਉਹ ਮੇਲੇ ਤੋਂ ਸਮਾਪਤੀ ਤੋਂ ਬਾਅਦ ਸਾਬੀ ਪ੍ਰਧਾਨ ਚੁਣਿਆ ਗਿਆ ਅਤੇ ਕਮੇਟੀ ਚੁਣੀ ਗਈ। ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਮਨਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।